ਗਾਇਸ, ਕੰਮ ਵੇਖੋ ਇਹਦੇ, ਪਹਿਲਾਂ ਪਰਾਲੀ ਤੇ ਸੁੱਟਤਾ ਨੂੰ ਉਹ ਹੋ ਗਿਆ।
ਆਹ ਵੇਖ, ਚਾਹ ਇੰਨੀ ਡੋਲੀ ਜੀ ਆ ਜਿਹੜਾ।
ਨਹੀਂ, ਮੈਂ ਚਾਹ ਪੀਂਦਾ ਨਹੀਂ ਹੈਗਾ ਨਾ ਤਾਂ
ਚਾਹ ਨਹੀਂ ਪੀਂਦਾ ਤੂੰ? ਹਾਂ, ਫੋਟੋ ਖਿੱਚਣ
ਤੇ ਪਹਿਲਾਂ ਨਹੀਂ ਬੋਲਿਆ। ਵੀਡੀਓ ਬਣਾ ਲਈ, ਕਹਿੰਦਾ ਫੋਟੋਆਂ ਖਿੱਚਣੀਆਂ।
ਹਾਂ।
ਓਏ ਹੋਏ ਹੋਏ। ਹੈਲੋ ਗਾਇਸ, ਕਿੱਦਾਂ ਸਾਰੇ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਆ ਲੈਂਦੇ ਉਹਨੂੰ।
ਅੱਜ ਦਾ ਬਲੌਗ ਕਰਦੇ ਹਾਂ ਸ਼ੁਰੂ। ਅੱਜ ਆਪਾਂ ਜਾਣਾ ਇਹਦੇ ਨਾਨਕੇ, ਨਾਲੇ ਕਹਿੰਦਾ ਲੋਹੜੀ ਦੇਣੀ, ਨਾਲੇ ਘੁੰਮ ਫਿਰ ਲਵਾਂਗੇ।
ਹੂੰ।
ਤੇ ਆ ਜਾਓ ਫਿਰ ਚੱਲੀਏ। ਆ ਵੀ ਚੱਲਾ ਜੇ ਇੱਕ ਭਰਾ ਇਹਦਾ
ਇੱਕ ਉਹ ਹੀ ਆ ਸਾਹਮਣੇ।
ਉਹਨੂੰ। ਚਲੋ ਆ ਜਾਓ, ਚੱਲੀਏ ਫਿਰ।
ਇਹ ਆਂਦਾ ਮੈਂ ਵੀਡੀਓ ਬਣਾਉਣੀ, ਆਂਦਾ ਜਾ ਕੇ ਉਹ ਉਹ ਆਂਦਾ ਮੈਂ ਵੀਡੀਓ ਬਣਾਉਣੀ ਆ ਜਾ ਕੇ, ਵਿਖਾ ਸਹੀ ਇੱਧਰ।
ਆ ਤਿਆਰ ਹੋਇਆ।
ਆਂਦਾ ਮੈਂ ਵੀਡੀਓ ਬਣਾਉਣੀ ਆ।
ਲਓ ਜੀ, ਡੋਡੀਆਂ ਡੂਡੀਆਂ ਲੱਲੀਆਂ ਨੇ, ਜਿਹੜਾ ਸਮਾਨ ਦੇਣਾ ਮੰਨੇ।
ਨਾਨਕੇ।
ਤੇ ਚੱਲ ਕਰ ਸਟਾਰਟ, ਚੱਲੀਏ। ਹੁਣ ਕਿਹਨੂੰ ਡੀਕਣ ਡਿਆ?
ਉਹਨਾਂ ਨੂੰ ਵੇਖ।
ਕਿੰਨਾ ਨੂੰ ਜਾਣਾ ਹੋਰ?
ਲੈ ਇੱਕ ਦੇ ਸਟਾਰਟ ਮੇਰਾ ਯਾਮਾ।
ਹਾਏ ਹਾਏ, ਮੈਂ ਤੇ ਕਿਹਾ ਸੀ ਨਹੀਂ ਹੋਣਾ, ਠੰਡਾ ਹੋ ਗਿਆ ਹੁਣ। ਓਹ ਚਲੋ।
ਆ ਵੀ ਚੱਲੇ। ਤੂੰ ਕਿੱਥੇ ਲੁਕਣ ਡਿਆ? ਤੂੰ ਕਿੱਥੇ ਲੁਕਣ ਡਿਆ ਵਾ?
ਕੁਝ ਨਹੀਂ, ਕਿਤੇ ਵੀ ਨਹੀਂ।
ਮੈਂ ਨਹੀਂ ਵਾਲੀਬਾਲ ਖੇਡਣਾ ਹੀ ਆ ਤੂੰ। ਹਾਂ ਗਾਇਸ, ਇਹ ਕਹਾਂ ਜਾ ਰਹੇ ਹੋ?
ਆ ਚਾਰ ਚੱਕਾ।
ਉਹ ਮਗਰ ਲਾਂਦਾ ਮੈਂ ਵੀਡੀਓ ਬਣਾਉਣੀ
ਹਾਈ ਗਾਇਸ, ਹਾਈ ਗਾਇਸ,
ਹੈ। ਅੱਬਾ ਮਾਰੋ ਜੀ।
ਹਮ ਜਾ ਰਹੇ ਹੈਂ ਗਾਇਸ। ਓਏ ਓਏ ਓਏ, ਡਿੱਗੇ ਯਾਰੇ।
ਆਹੋ ਆਹੋ ਆਹੋ, ਪਈ ਬਾਜੀ। ਕੀ ਹੈ ਈ ਹੈ?
ਟੱਕਣ ਸੁੱਟਤਾ ਈ।
ਸੁੱਟ ਕੇ ਬਹਿ ਗਿਆ।
ਬਸ ਠੀਕ ਆ।
ਮੈਂ ਕਿਹਾ ਡਿੱਗ ਪਏ ਆ।
ਆਪਾਂ ਤੇ ਕਹੇ ਪਈ ਇਹਦੇ ਵੱਜੇ ਟਾ, ਆਪਾਂ ਕਿ ਟੈਂਪੂ ਨਾਲ ਵੱਜੇ ਇਹਦੇ।
ਆਪਾਂ ਤਾਂ ਇਧਰੋਂ ਦੀ ਆਏ ਆ, ਗਲੀਆਂ ਖਾਣੀ।
ਜਾ ਫਿਰ, ਗੁੱਡਾ ਗਿਆ ਜੀ। ਬੂਟ ਨਵੇਂ ਪਾਏ ਨਾ ਅੱਜ।
ਉਹ ਵੇਖ ਬੱਚਾ
ਲੁੱਟ ਲਾ, ਲੁੱਟ ਲਾ, ਆਈ ਡੋਰ ਇੱਧਰ ਤਾਰਾਂ ਤੇ, ਤਾਰਾਂ ਤੇ।
ਓਏ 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 ਡੋਰਾ ਓਏ ਓਏ ਓਏ, ਉਧਰ ਹੀ, ਇੱਧਰ ਹੀ।
ਆਏ
ਸਾਲਾ ਡੋਰ ਆਪਾਂ ਲੁੱਟ ਲੈਣਾ ਇਹਨਾਂ ਵਰਗੇ।
ਨਹੀਂ ਨਹੀਂ, ਇੱਥੇ ਹੀ ਡੋਰ, ਇੱਥੇ ਹੀ, ਇੱਥੇ ਹੀ ਕਿਤੇ ਪੈਣ ਦੀ
ਫੜੀਏ ਫੜੀਏ ਮੂੰਹ ਲੜ ਕੇ।
ਆ ਅੰਦਰ ਕਿੱਥੇ ਗਿਆ? ਨਾਨੇ ਘਰ ਲੈ ਕੇ ਜਾਣਾ ਈ,
ਗਾਂ ਦੇ ਗਾਂ ਕੀ ਕਰਨੇ ਆ।
ਨਾਨੇ ਘਰ ਲੈ ਕੇ ਜਾਣਾ ਈ ਹੈਂ।
ਦੋ ਆ ਵੀ ਆਉਂਦੇ, ਇਹਨਾਂ ਨੇ ਫੜਨਾ ਹੀ ਗੁੱਡਾ।
ਉਹ ਪਿੱਛੇ ਫੜਿਆ ਜਾਣਾ। ਦੇਖੋ ਓਏ, ਬੰਦਾ ਭੱਜਣ ਡਿਆ ਓਏ।
ਓਏ ਹੋਏ, ਉਹਨੇ ਸਾਰੇ ਕਰ ਲਿਆ।
ਉਹਨੇ ਲੁੱਟ ਲੈਣਾ ਹੀ ਸਾਰਾ ਹੀ। ਉਹ ਵੇ ਜਾਂਦਾ, ਉਹ ਵੇ। ਇਹਨਾਂ ਨਾਲ ਜ਼ਿਆਦਾ ਸਪੀਡ ਉਹਦੀ ਹੈ।
ਉਹ ਬਸ ਇੰਨਾ ਟਾਈਮ ਲੱਗ ਹੀ ਜਾਂਦਿਆ।
ਕੈਮਰਾ ਹੀ ਲੈਂਦੇ ਆ।
ਚਲੋ ਆ ਗਏ ਆ ਘਰ ਤੇ ਫਿਰ ਆ ਕੇ ਤੇ ਚੱਲੀਏ ਆ ਫੜਾ।
ਪਦਾਰਥ, ਇਹ ਪਦਾਰਥ ਫੜਾ ਕੇ ਤੇ ਚੱਲੀਏ।
ਠੀਕ। ਲਓ ਜੀ, ਡੋਡੀਆਂ ਡੂਡੀਆਂ ਤੇ ਫੜਾ ਲੀਆਂ ਨੇ।
ਡਾਕਟਰ ਕੋਲ ਦਵਾਈ ਲੈਣ ਚੱਲੇ ਹੁਣ। ਨਾ ਨਾ ਦਾ ਦਵਾਈ ਲਿਆ ਦੇ। ਹੈਂ?
ਬਿਮਾਰੀ। ਲਓ ਜੀ, ਦੁਕਾਨ ਤੇ ਆ ਗਏ ਆ। ਉਹ ਪੱਕੀ ਗਲੀ ਜਿੱਥੇ ਫੜ ਦਵਾਈ। ਲੋ ਬੰਦ ਹੀ ਪੁੱਛ।
ਆਈ ਨਹੀਂ ਡਾਕਟਰ। ਆਂਟੀ ਜੀ, ਡਾਕਟਰ ਸਾਹਿਬ ਕਿੱਥੇ ਜੀ?
ਰੋਟੀ ਖਾਣ ਦੇ ਡਾਕਟਰ ਸਾਹਿਬ, ਰੋਟੀ ਖਾਣ ਦੇ। ਕਰਿਆਨਾ ਸਟੋਰ। ਇਹ ਖਿਆਲ
ਖਿਆਲ ਕੋਈ ਨਹੀਂ ਆ।
ਕਾ
ਬੰਦ ਹੀ ਉਹਦਾ ਰੋਟੀ ਖਾਣ ਡਿਆ ਡਾਕਟਰ।
ਬੰਦ। ਅੱਛਾ।
ਆ ਮਗਨ ਨਹੀਂ ਆਇਆ ਮਗਨ।
ਲਓ ਜੀ, ਡਾਕਟਰ ਸਾਹਿਬ ਆ ਗਏ ਨੇ। ਦਵਾਈ ਲੈ ਲਈ ਆਪਣੀ ਆਪਣੀ।
ਕੀ ਕਰਨ ਡਿਆ?
ਲਓ ਜੀ, ਦਵਾਈ ਲੈ ਲਈ
ਦਵਾਈ ਦਵਾਈ ਦਵਾ।
ਜੀ। ਆਪਾਂ ਦੋ ਹੀ ਆ ਗਾਇਸ,
ਆਪਾਂ ਤਾਂ ਉਹੀ ਆ।
ਹੋਰ ਕੋਈ ਤੀਜਾ ਨਹੀਂ ਆਇਆ।
ਬਾਕੀ ਬਟੇਰਾ ਘਰੇ ਹੀ ਰੱਖਿਆ ਉਹਨੂੰ,
ਬਾਕੀ ਗੰਦ ਬੰਦ ਕਰੀ।
ਇਹਨੇ ਚੁੱਕਿਆ ਜਾਣਾ ਈ।
ਓਏ ਹੋਏ ਹੋਏ ਹੋਏ, ਪਾਪਾ ਬਿਸਕੁਟ ਦਾ ਪੈਕਟ ਦੇ ਕੇ ਆਈ। ਡੇਅਰੀ ਫਾਰਮ ਤੇ ਆ ਗਏ, ਡੇਅਰੀ ਫਾਰਮ। ਦੁੱਧ ਖਰੀਦ ਕੇ ਤੇ ਚੱਲੀਏ ਘਰ ਨੂੰ।
ठंड में मजाक नहीं करना। आज ठंड से।
ਲਓ ਜੀ, ਚਾਹ ਆ ਗਈ,
ਜਾਂਦੇ ਬਣਾ ਦੇ।
ਆਉਂਦਿਆਂ
ਚਾਹ ਪੀ ਗਏ।
ਜਾਂਦੇ ਹੀ ਜਾਂਦੇ ਇੱਕੋ ਬਣਾਉਣੀ ਆ।
ਆਉਂਦਿਆਂ
ਅਗਲਾ ਭਰ ਭਰ ਮੁੰਡਾ ਚਾਹ ਬੜੀ ਪੀਂਦਾ।
ਚਾਹ ਨਾਲ ਬਿਸਕੁਟ ਨਾਲੇ ਕੁਝ।
ਤੇ ਚਾਹ ਚਾਹ ਨਾਲ ਚਾਹ ਚਾਹ ਨਾਲ ਚਾਹ ਨਾਲ ਗੱਚਕ ਕੌਣ ਲੈਂਦਾ?
ਨਾਨੇ ਨੂੰ ਦੇ ਗਜਕ ਓਏ। ਉਹਦਾ ਫਰਾਈ ਸੰਜੂ ਫਰਾਈ।
ਆਹ ਮੁੰਡਾ ਖਾਂਦਾ ਗੱਚਕ, ਚਾਹ ਨਾਲ ਗੱਚਕ।
ਉਹ
ਆ ਵੀ ਮੁੰਡਾ
so so beautiful,
ਚਾਹ ਨਾਲ।
so beautiful biscuit,
ਓਏ ਤੂੰ ਖਾ ਲਾ ਚੁੱਪ ਕਰਕੇ, ਪਤਾ ਨੀ ਲੱਗਣ ਡਿਆ।
ਹੂੰ
ਆਏ
very nice, very happy.
ਦੇਖ ਵੇ,
ਪੂਰਾ ਹੀ ਮੂੰਹ ਚ ਪਾ ਲਿਆ ਈ ਉਹਨੇ।
ਗੋਪੀ ਲੱਭਣ ਡਿਆ ਵਿੱਚੋਂ ਕੁਝ।
ਅੱਧੇ ਘੰਟੇ ਚਾਹ ਬਣੀ, ਦੋ ਦੋ ਮਿੰਟਾਂ ਦੇ ਬਿਸਕੁਟ ਮੰਗਾ ਤੇ ਇਹਨੇ। ਕਿਆ ਅਕਸਰ ਪਿਆ ਦਾ।
ਮੈਂ ਚਾਹ ਸੜ ਤੇਰੀ ਇਹ ਗੱਲ ਹੀ
ਉਹ ਵੇਖ ਲਿਆ ਕੇ ਚਲਾ ਗਿਆ ਇਧਰੋਂ।
ਸਾਲਾ ਕੰਜੀ ਦਾ ਮੁੰਡਾ ਪਾਗਲ ਹੀ ਆ।
ਮੈਨੂੰ ਕਹਿੰਦਾ ਬੰਦ ਕਰੀ ਵੀਡੀਓ ਦੋ ਮਿੰਟ।
ਆਹ ਵੇਖ, ਚਾਹ ਇੰਨੀ ਡੋਲੀ ਜੀ ਆ ਜਿਹੜਾ।
ਨਹੀਂ, ਮੈਂ ਚਾਹ ਪੀਂਦਾ ਨਹੀਂ ਹੈਗਾ ਨਾ ਤਾਂ ਕਰਕੇ।
ਚਾਹ ਨਹੀਂ ਪੀਂਦਾ ਤੂੰ? ਹਾਂ, ਆਹੋ।
ਤੇ ਪਹਿਲਾਂ ਨਹੀਂ ਬੋਲਿਆ ਜਾਂਦਾ।
ਉਹ ਮੈਂ ਪਿਆ ਨਹੀਂ।
ਉਹਨਾਂ ਦੁੱਧ ਖਰਾਬ, ਪੱਤੀ ਖਰਾਬ ਉਹ ਕੀਤੀ ਨਾਲ ਚਾ ਨਾਲ ਉਹ ਕੀਤੀ ਖਰਾਬ।
ਉਹ ਆ ਕੰਡਿਆ ਈ ਉਹ ਇਹਦੇ ਛਿੱਤ ਲੈ।
ਉਹ
ਕੇਕ ਨਹੀਂ ਵੱਜੀ ਹੋਰ ਕੋ, ਕੇਕ ਹੀ ਨਹੀਂ ਵੱਜੀ, ਕੇਕ ਹੀ ਨਹੀਂ ਵੱਜੀ।
ਉਹ ਤੇਰੇ ਕੋਲ ਕਿੱਕ ਵੱਜ ਜਾਣੀ ਦੱਸ, ਤੇ ਮੇਰੇ ਕੋਲ ਨਹੀਂ ਵੱਜਦੀ।
ਮੈਂ ਕੰਮ ਕਰਦਾ
ਹੂੰ ਗੇਅਰ 'ਚ ਮੋਟਰਸਾਈਕਲ ਪਾਇਆ
ਇਹਨੇ ਗੇਅਰ ਗੂਰ ਲਾ ਛੱਡਣੇ ਨਹੀਂ ਉਹ ਇਹਦੇ ਛੱਡ ਦੋ।
ਕਰ ਕੇ ਨਹੀਂ।
ਉਹਨਾਂ ਘਰੇ ਦਾ। ਲਓ ਜੀ, ਚਾਹ ਚੂਹ ਪੀ ਲਈਏ, ਹੁਣ ਚੱਲੀਏ ਘਰ ਨੂੰ, ਚੱਲੀਏ ਹੁਣ ਵਾਪਸ ਵਾਪਸੀ ਪਾ ਲਈਏ ਗੱਡੀ।
ਚਾਹ ਪੀ ਆ, ਹੁਣ ਘੁੰਮਣ ਫਿਰ ਵਾਪਸ ਘਰ ਨੂੰ ਚੱਲੀਏ। ਫੇਰ ਚੰਡਾਉਣੀਆਂ ਉਹ ਨਹੀਂ ਚੰਡਾਉਣੀਆਂ,
ਸੱਚ ਚੁੜੀ ਸੁਰੀਆਂ ਜੰਡੋਂ ਜਾਣਾ
ਛੜੀਆਂ ਚੰਡਾਉਣ ਜਾਣਾ ਮੈਂ ਟੋਕੇ ਦੀਆਂ।
ਟੱਪਕੇ ਦੀਆਂ,
ਬੱਲਾ ਮਰਦਾਂ ਦੇ ਜੱਚਦੀਆਂ ਹੱਥ ਕੜੀਆਂ।
ਉੱਥੇ ਜਾਂਦੇ ਆ। ਬਸ ਬਸ ਬਸ।
ਕੰਮ ਹੋਇਆ ਬਾਈਪਾਸ। ਨਹੀਂ, ਆਹ ਫੋਟੋ ਖਿੱਚਣੇ
ਹੈਲੋ ਗਾਇਸ, ਵੀਡੀਓ ਬਣਾ ਲਈ, ਕਹਿੰਦਾ ਫੋਟੋਆਂ ਖਿੱਚਣੀਆਂ।
ਹਾਂ
ਹਾਏ ਹਾਏ ਹਾਏ, ਦੱਸਾਂ ਕਿਦਾਂ ਦੀ ਆਈ?
ਸੀ।
ਉਹਦੇ ਲਿਖ ਦੇਣਾ ਆਰ ਆਈ ਪੀ।
ਆਏ ਹਾਏ,
ਓਏ
ਜ਼ੂਮ ਕਰ, ਘੈਂਟ ਆਈ ਆ।
ਨਹੀਂ।
ਠੀਕ ਆ, ਹੋਰ ਕਿੱਦਾਂ ਦੀ ਹੋਣੀ ਆ?
ਇੱਧਰਲੇ ਬੰਨੇ ਆਉਣਗੇ। ਹਾਂ, ਇੱਧਰਲੇ ਬੰਨੇ ਹੋ ਆਂਦਾ।
ਅੰਮੇ, ਉੱਤੇ ਲਿਖ ਦੇਣਾ ਰੱਬ ਸੁੱਖ ਰੱਖੇ,
ਉੱਤਰ ਆ ਤੂੰ। ਉੱਤਰ।
ਓ ਲੱਲਿਓ ਜੀ।
ਕਪੜਾ ਅੱਡ ਮਾੜਾ ਜਿਹਾ ਕੰਮ।
ਓਏ ਓਏ ਓਏ,
ਸ਼ਾਂਤੀ ਦੇ।
ਉਹ ਚੁੱਪ ਕਰ, ਤੂੰ ਕੀ ਕੱਲਾ ਹੀ ਬੋਲੀ ਜਾਂਦਾ? ਸੁਣ ਡਿਆ ਕੋਈ ਤੇਰੀ?
ਓ
ਟੋਪੀ ਜਾਦੂ ਲੱਗਣ ਡਿਆ ਈ। ਇਹਨੂੰ ਠਾਂ ਕਰ, ਇਹਨੂੰ ਠਾਂ ਕਰ, ਇਹਨੂੰ ਠਾਂ ਲੈ ਫੜ, ਅੱਧ ਫੜੀ ਆ, ਫੜੀ ਆ, ਫੜੀ ਫੜੀ ਇਹ ਟੋਪੀ ਠਾਂ ਕਰ ਚਪੇੜ।
ਇਹ ਕਰਨ ਕੀ ਡਿਆ ਈ?
ਉਹ ਮੈਂ ਡਿੱਗ ਗਿਆ ਨਾ ਕਿਤੇ, ਮੈਂ ਫੰਡ
ਮੈਂ ਮੈਂ ਸੁੱਟ ਦੇ।
ਉਹ ਫੋਨ ਡੇਢ ਡਿੱਗ ਗਿਆ
ਬੜੀ ਫੇਰਨੀ ਆ
ਵੀਡੀਓ ਕੱਟ,
ਨਾ
ਵੀਡੀਓ ਬੰਦ ਕਰਕੇ।
ਵੀਡੀਓ ਕੱਟ, ਵੀਡੀਓ ਕੱਟ,
ਕਿਤੇ ਤੇ ਮੈਂ ਅੱਗੇ ਨਾਨੀ ਮੈਨੂੰ ਕੁਝ ਨਹੀਂ ਕਿਹਾ।
ਆਹੋ,
ਵੀਡੀਓ ਕੱਟ ਦੇ ਤੇਰੀ ਵੀਡੀਓ ਕੱਟ।
ਆ ਫੜੀ ਫੜੀ।
ਬਣਾ ਬਣਾ ਕੋਈ ਨਹੀਂ।
ਇਹਨੇ ਸੁੱਟ ਯਾਰ
आ रहे हैं इसकी मारूंगा मैं।
ਹਾਂ, ਖਿੱਚ ਲਈਆਂ ਫੋਟੋਆਂ, ਚੱਲੀਏ, ਚੱਲ ਚੱਲੀਏ, ਚੱਲ ਚੱਲੀਏ,
ਨਾਸਾਂ ਪੜਾ ਲੀਆਂ ਹੀ ਇਹਨੇ, ਨਾਸਾਂ ਪੜਾ ਲੀਆਂ ਹੀ, ਨਾਸਾਂ ਪੜਾ ਕੇ ਪਰਾਂ ਚਲ ਗਿਆ ਜੀ।
ਚੱਲ ਚੱਲੀਏ, ਆ ਜਾ। ਚਲੋ। ਆ ਜਾਓ।
ਬਣਾ ਇੱਧਰ। ਲਓ ਜੀ, ਨਾਸਾਂ ਨੂੰ ਪੜਾ ਲੀਆਂ ਨੇ, ਪਾੜ ਰਹੇ ਨਾਸਾਂ।
ਆਹ ਕੋਈ ਝੀਲ ਦੇ ਕੰਢੇ ਆਈ ਆ, ਫੋਟੋਆਂ ਖਿਚਾਉਣਾ ਝੀਲ ਵਿੱਚ।
ਉਸਮਾ ਖੁੱਲ ਗਈ
ਉਹ ਉਹ ਛਾਲ ਮਾਰਦਾ ਗਾ ਜੀ।
ਤਾਂ ਬਚਾਉਣਾ ਨਹੀਂ ਆ। ਗਾਇਸ, ਕੰਮ ਵੇਖੋ ਇਹਦੇ, ਪਹਿਲਾਂ ਪਰਾਲੀ ਤੇ ਸੁੱਟਤਾ ਨੂੰ, ਉਹ ਹੋ ਗਿਆ ਸਟਾਰਟ ਹੋ ਗਿਆ, ਤੇਲ ਮੁੱਕਣ ਵਾਲਾ ਹੀ।
ਮੱਕਾ ਨਹੀਂ, ਓਵਰ ਹੋ ਗਿਆ। ਆਓ
Ammu randhawa.
ਉਹ ਚੱਲ।
ਉਹ ਚੱਲ ਉਹ ਚੱਲ, ਮਹਾ ਸਟਾਰਟ ਹੋਇਆ ਹੀ, ਇਹਦਾ ਨਹੀਂ ਭਰੋਸਾ ਹੈਗਾ ਹੋਵੇ।
ਮੈਂ ਮੈਂ ਕਿਹਾ ਇਹਦੇ ਪਿੱਛੇ ਸੌਣ ਡਿਆ, ਮੈਂ ਭੈਣ ਪਰਾਲੀ ਸੁੱਟ ਛੱਡਿਆ ਇਹਨਾਂ ਨੂੰ।
ਉੱਧਰ ਵੀ ਉੱਧਰ ਵੀ ਏਦਾਂ ਕਰਦਾ ਸੀ, ਆਪ ਹੀ ਸਹੀ ਹੋ ਗਿਆ ਸੀ, ਆਪ ਹੀ
ਆਹ ਵੇਖੋ ਕੀ ਕਰਦਾ ਗਾਇਸ, ਉਦਣ ਵਾਲੇ ਮੋਟਰਸਾਈਕਲ ਹੈ, ਖਰਾਬ ਹੋ ਗਏ, ਫੇਰ ਠੀਕ ਕਰਾਏ, ਖਰਾਬ ਫੇਰ ਖਰਾਬ ਹੋ ਗਿਆ ਜੀ।
ਖਰਾਬ ਹੋ ਗਿਆ ਜੇ ਫੇਰ। ਹੁਣ ਪੈ ਗਈਆਂ ਲੰਤ ਲੁੰਤ।
ਠੀਕ ਹੈ, ਹੋ ਗਿਆ। ਉਹ ਹੌਲੀ ਜਾਂਦੇ ਹੁਣ, ਫੇਰ ਨਾ ਹੋ ਜੇ। ਹੋ ਗਿਆ ਠੀਕ ਗਾਇਸ।
ਬੜੀ ਬੜੀ ਦੂਰੋਂ ਲਿਆਂਦਾ ਇਹਨੂੰ, ਏਦਾਂ ਹੀ ਹੋ ਗਿਆ ਜੀ। ਹੁਣ ਸਹੀ ਹੋਇਆ ਜੇ।
ਇਹ ਭਲਾ ਹੋ ਗਿਆ, ਹੋ ਗਿਆ, ਹੋ ਗਿਆ, ਹੁਣ ਸਹੀ ਹੋ ਗਿਆ ਮੋਟਰਸਾਈਕਲ। ਨਹੀਂ ਠੱਕ ਠੱਕ ਕਰਦਾ ਆਉਣ ਡਿਆ ਸੀ।
ਲਓ ਜੀ, ਘਰ ਆ ਗਏ ਆ ਪਿੰਡ, ਸ਼ੁਕਰ ਆ ਕਿਤੇ ਆਏ ਆ। ਆਹ
ਹਾਂ ਆ ਜਾ,
ਪਿੱਛੋਂ ਆਵਾਜ਼ਾਂ ਨਹੀਂ ਮਾਰੀ ਦੀਆਂ, ਪਿੱਛੋਂ ਆਵਾਜ਼ਾਂ ਨਹੀਂ ਮਾਰੀ ਦੀਆਂ, ਸਾਡੇ ਖੇਡਿਆ ਨਹੀਂ ਇਹਨਾਂ ਨੇ।
ਪਿੱਛੋਂ ਆਵਾਜ਼ ਨਹੀਂ ਮਾਰੀ ਤੇ ਪਾ ਕੇ ਆ ਜਾ, ਇੱਥੇ ਖਲੋਤੇ ਆਪਾਂ।
ਆਇਆ ਆਇਆ
ਆ ਜਾ ਕੋਈ
ਆਇਆ, ਚਲੀ ਰਹਿਣ ਦੇ ਉਹਨੂੰ, ਨਹੀਂ ਬਾਹਰ ਹੀ ਮਾਰਨੀ ਸਾਡੇ ਵਾਂਗੂ।
ਨਾ। ਹਾਂ ਤੂੰ ਕਿੱਧਰ ਘੁੰਮਣ ਡਿਆ?
ਕਿੱਧਰ
ਹਾਂ ਚੱਲ ਠੀਕ ਆ, ਜਾ ਲੋਏ ਲੋਏ ਚੱਲ ਜਾ, ਆਪਾਂ ਖੇਡ ਕੇ ਆਉਂਦੇ ਆ।
ਦਫਾ ਘਰ ਘੁਰ ਆ ਗਏ ਆ, ਸ਼ੁਕਰ ਆ। ਖੇਡ ਖੋਡ ਲਈ ਆਪਾਂ ਘੜੀ। ਹਲੋ ਗਾਇਸ, ਇੱਕ ਮੈਚ ਆਪਾਂ ਜਿੱਤ ਗਏ ਆ ਤੇ ਇੱਧਰ ਟੀਮਾਂ ਡੇ ਵੰਡਣ।
ਗੋਲੇ ਨਾ ਮੱਲਿਆ ਤੇ ਗੋਲੇ ਤੇਰੀ
ਆਹ
ਬੰਦੇ ਮੱਲਣ ਦੇ ਨੇ, ਹਲੇ ਗੇਮ ਸ਼ੁਰੂ ਹੋਣੀ ਹਲੇ।
ਆਹ ਕਹਿੰਦਾ ਜੀ।
ਉਹ ਬਾਬੇ ਨੂੰ ਫਰਾ ਦੀ ਬਾਹਰੋਂ ਪਰਾਂ ਉੱਤੇ ਬਹਿਣਾ ਮੇਰੇ।
ਓ ਗਾਇਸ,
ਓਏ ਫੋਨ ਨਹੀਂ ਲੱਭੇ ਦਾ ਆ ਹੀ ਪਿਆ।
ਉਧਰ ਇੱਕ ਤਿੰਨ ਟੀਮਾਂ ਵੰਡ ਲੀਆਂ ਨੇ। ਓਏ ਲੱਭੇ ਦਾ ਥੱਲੜਾ। ਤੇ ਇੱਧਰ ਦੋ ਦੋ ਟੀਮਾਂ ਡੀਆਂ ਖੇਡਣ। ਸਾਡੀ ਟੀਮ ਇੱਧਰ ਬੈਠੀ ਆ ਲਾਈਨ ਤੇ, ਹਾਂ ਚੂਨੇ ਵਾਲੀ ਲਾਈਨ ਤੇ ਬੈਠੀ ਆ। ਆ ਮੇਨ ਬੰਦਾ ਸਾਡਾ।
ਇਹਨੇ ਮੱਲਿਆ ਹੀ ਸਾਨੂੰ,
ਨਹੀਂ,
ਇਹਨੂੰ ਪਤਾ ਆਪਾਂ ਹਾਰ ਜਾਣਾ ਇਹਨੇ।
ਓਏ ਹੋਏ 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 ਓਏ, ਪਹਿਲਾ ਪੁਆਇੰਟ।
ਆਓ ਵੇ ਆਓ।
ਨਹੀਂ ਨਹੀਂ, ਉਹ ਓਏ ਪਰਾਂ ਬਣਾ ਤੇ ਲੈਣ ਦੇ ਉਸ।
ਓਏ
ਕੋ ਸਾਹਿਬ ਫਿਰ ਹਜ਼ਾਰ ਨਹੀਂ ਚਾਹੀਦਾ ਤੁਹਾਡੇ ਨਾਲ ਟੱਕਰ ਦਾ ਮੈਂ ਲੱਗਣਾ। ਓਏ
ਬੋਲਣਾ ਚੁੱਪ ਕਰ ਜਾ। ਬੋਲਣਾ ਬੋਲਣਾ ਵਿੱਚ ਬੋਲਣਾ। ਓਏ ਉਦਾਂ ਉਦਾਂ ਬਣਾ ਉਦਾਂ।
ਜਾ ਲੱਤ ਬਾਹ ਲਾ ਲਾ ਭੈਣ। ਸੱਤ ਜ਼ੀਰੋ ਸੱਤ ਜ਼ੀਰੋ।
ਉਹ ਬੜੀ ਆ।
ਰੁਕ ਜਾ, ਰੁਕ ਜਾ, ਮੈਚ ਮੁੱਕਣ ਵਾਲੇ। ਚੱਲ ਮਾਰ।
ਉਧਰ ਤੇ ਕੰਮ ਲੱਭਣ ਹੀ ਨਹੀਂ ਕੋਈ ਡਿਆ। ਗਾਇਸ, ਖੇਡ ਕੇ ਆ ਗਏ ਹਨ ਘਰ, ਸ਼ਾਮਾਂ ਦੇ ਵੱਜ ਗਏ ਛੇ ਤੇ ਅੱਜ ਦਾ ਕਰਦੇ ਇੱਥੇ ਬਲੌਗ ਖਤਮ। ਜਿਹਨੇ ਅਜੇ ਤੱਕ ਲਾਈਕ ਸਬਸਕ੍ਰਾਈਬ ਨਹੀਂ ਕੀਤਾ, ਕਰ ਦਿਓ। ਹੁਣ ਮਿਲਾਂਗੇ ਨੈਕਸਟ ਬਲੌਗ 'ਚ। Bye bye.
Bye bye.